ਰਵਿੰਦਰ ਜਡੇਜਾ ਇਸ ਸਮੇਂ ਦੁਨੀਆ ਦਾ ਨੰਬਰ 1 ਆਲਰਾਊਂਡਰ ਪਲੇਅਰ। ਕੀ ਕਮਾਲ ਦੀ ਟੈਸਟ ਸੀਰੀਜ਼ ਜਾਰੀ ਹੈ ਉਹਨਾਂ ਦੀ, ਲਗਾਤਾਰ ਚਾਰ ਅਰਧ ਸੈਂਕੜੇ, ਕਮਾਲ ਦੀ ਬੱਲੇਬਾਜ਼ੀ। ਭਾਰਤੀ ਟੀਮ ਦੇ ਸੀਨੀਅਰ ਖਿਡਾਰੀ ਵਿਰਾਟ ਕੋਹਲੀ, ਰੋਹਿਤ ਸ਼ਰਮਾ ਤੇ ਆਰ ਅਸ਼ਵਿਨ ਸੰਨਿਆਸ ਲੈ ਚੁੱਕੇ ਨੇ ਤੇ ਇਸ ਸਮੇਂ ਸਾਰਾ ਭਾਰ, ਪ੍ਰੈਸ਼ਰ ਸਿਚੁਏਸ਼ਨ ਸਿਰਫ ਰਵਿੰਦਰ ਜਡੇਜਾ ਨੇ ਚੁੱਕੀ ਹੋਈ ਹੈ। ਭਾਰਤੀ ਟੀਮ ਦੀਆਂ ਪੂਰੀਆਂ ਉਮੀਦਾਂ ਉਹਨਾਂ ਤੇ ਬਣੀਆਂ ਹੋਈਆਂ ਸਨ। ਆਖਰੀ ਸਮੇਂ ਤੱਕ ਉਹਨਾਂ ਨੇ ਜ਼ਬਰਦਸਤ ਬੱਲੇਬਾਜ਼ੀ ਕੀਤੀ। ਸਲੂਟ ਕਰਦੇ ਹਾਂ ਐਸੇ ਮਹਾਨ ਖਿਡਾਰੀ ਲਈ। ਰਵਿੰਦਰ ਜਡੇਜਾ ਨੂੰ ਉਹ ਕ੍ਰੈਡਿਟ ਨਹੀਂ ਦਿੱਤਾ ਜਾਂਦਾ ਜਿਸ ਦੇ ਕਿ ਉਹ ਹੱਕਦਾਰ ਨੇ, ਪਰ ਡੋਮੈਸਟਿਕ cricket ਵਿੱਚ ਤਿੰਨ ਤੀਹਰੇ ਸੈਂਕੜੇ ਬਣਾ ਚੁੱਕੇ ਨੇ ਉਹ ਤੇ ਟੈਸਟ ਕ੍ਰਿਕਟ ਵਿੱਚ ਚਾਰ ਸੈਂਕੜੇ ਤੇ ਬਹੁਤ ਹੀ ਸ਼ਾਨਦਾਰ ਪਲੇਅਰ, ਬਹੁਤ ਹੀ ਵਧੀਆ ਆਲਰਾਊਂਡਰ। ਉਮੀਦ ਕਰਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਉਹ ਭਾਰਤੀ ਟੀਮ ਲਈ ਐਦਾਂ ਹੀ ਵਧੀਆ ਪ੍ਰਦਰਸ਼ਨ ਕਰਦੇ ਰਹਿਣਗੇ।